ਕਿ ਇੱਕ ਤਾਂ ਸਭ ਤੋਂ ਪਹਿਲਾਂ ਹਰ ਜਾਗਰੂਕ ਨਾਗਰਿਕ ਦਾ ਫਰਜ਼ ਹੈ ਕਿ ਉਹ ਬਾਬਾ ਸਾਹਿਬ ਅੰਬੇਦਕਰ ਦੇ ਦਿੱਤੇ ਹੋਏ ਹੱਕ ਦਾ ਉਹ ਇਸਤੇਮਾਲ ਕਰਨ ਔਰ ਵੋਟ ਪਾਉਣ ਜ਼ਰੂਰ ਜਾਣ। ਜਿੱਥੋਂ ਤੱਕ ਪੰਜਾਬ ਦਾ ਸਵਾਲ ਹੈ,
ਉਹ ਥੱਲੇ ਕਰ ਲੈ ਇਹਨੂੰ, ਅੱਜ ਤੱਕ ਦਾ ਇਹ।
ਉੱਥੇ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਸ ਤਰੀਕੇ ਦੇ ਨਾਲ 2 ਸਾਲ ਦੇ ਕੰਮਾਂ ਦੇ ਉੱਪਰ ਪੰਜਾਬ ਦੇ ਲੋਕ ਮੋਹਰ ਲਾਉਣ ਜਾ ਰਹੇ ਨੇ, ਇੱਕ ਬਹੁਤ ਵੱਡਾ ਮੈਂਡੇਟ, ਬਹੁਤ ਵੱਡਾ ਫਤਵਾ ਆਮ ਆਦਮੀ ਪਾਰਟੀ ਦੇ ਸਾਰੇ ਉਮੀਦਵਾਰਾਂ ਨੂੰ ਮਿਲਣ ਜਾ ਰਿਹਾ। ਔਰ ਖਾਸ ਤੌਰ ਤੇ ਸੰਗਰੂਰ ਲੋਕ ਸਭਾ ਦੀ ਗੱਲ ਕਰੀਏ, ਸੁਨਾਮ ਹਲਕੇ ਦੀ ਗੱਲ ਕਰ ਲਈਏ, ਮੈਂ ਸਮਝਦਾ ਕਿ ਜਿਹੋ ਜਿਹਾ ਸੁਨਾਮ ਔਰ ਸੰਗਰੂਰ
ਉਹਨਾਂ ਦੇ ਫੇਸ ਅੱਗੇ ਆਈ ਜਾ ਰਿਹਾ।
ਦੇ ਵੋਟਰ ਭਰਾਵਾਂ ਨੇ 2014 ਦੇ ਵਿੱਚ, ਫਿਰ 19 ਦੇ ਵਿੱਚ ਮਾਨ ਸਾਹਿਬ ਨੂੰ ਔਰ 2022 ਦੀਆਂ ਚੋਣਾਂ ਦੇ ਵਿੱਚ ਜਿਹੋ ਜਿਹਾ ਫਤਵਾ 9 ਦੇ 9 ਅਸੈਂਬਲੀ ਹਲਕੇ ਵਿੱਚ ਸੀ, ਉਹੋ ਜਿਹਾ ਹੀ ਰੁਝਾਨ ਔਰ ਫਤਵਾ ਜਿਹੜਾ ਉਹ ਇਸ ਵਾਰ ਵੀ ਆਉਣ ਜਾ ਰਿਹਾ ਹੈ।
ਵੋਟਰਾਂ ਨੂੰ ਕੀ ਅਪੀਲ ਕਰੋਗੇ ਜੀ ਸ਼ਾਂਤੀ ਬਣਾਏ ਰੱਖਣ ਦੀ?
ਬਿਲਕੁਲ ਜੀ, ਬਿਲਕੁਲ। ਸਭ ਤੋਂ ਇੰਪੋਰਟੈਂਟ ਸ਼ਾਂਤੀ ਦੇ ਨਾਲ VOTING ਕਰਨਾ ਹੈ, ਪਰ ਜਿਹੜੀ ਜੋ ਸਮਾਜਿਕ ਸਾਂਝਾਂ ਨੇ ਆਪਣੀਆਂ, ਉਹਨਾਂ ਨੂੰ ਮਜ਼ਬੂਤ ਰੱਖਣਾ ਹੈ। ਬੜੇ ਪੀਸਫੁਲ ਸ਼ਾਂਤਮਈ ਤਰੀਕੇ ਦੇ ਨਾਲ VOTING ਕਰਨ। ਮਤਦਾਨ ਦਾ ਮਤਲਬ ਹੁੰਦਾ ਜੋ ਜੋ ਤੁਹਾਡੇ ਮਨ ਦੇ ਵਿੱਚ ਹੈ, ਤੁਸੀਂ ਉਹ ਅੰਦਰ ਜਾ ਕੇ ਚੁੱਪ ਕਰਕੇ ਪਾ ਕੇ ਆਓ, ਕਿਸੇ ਨਾਲ ਕੋਈ ਲੜਨ ਦੀ ਭਿੜਨ ਦੀ ਲੋੜ ਨਹੀਂ। ਆਪਾਂ ਸਮਾਜਿਕ ਤੰਦਾਂ ਨੇ ਜਿਹੜੀਆਂ, ਉਹਨਾਂ ਨੂੰ ਤਾਰ-ਤਾਰ ਨਹੀਂ ਹੋਣ ਦੇਣਾ। ਸਾਰਿਆਂ ਨੂੰ ਅਪੀਲ ਹੈ ਮੇਰੀ, ਸਾਰੇ ਵਰਕਰਾਂ ਨੂੰ, ਲੋਕਾਂ ਨੂੰ, ਵੋਟਰਾਂ ਨੂੰ ਕਿ ਬੜੇ ਪਿਆਰ ਦੇ ਨਾਲ VOTING ਦਾ ਇਸਤੇਮਾਲ ਜਿਹੜਾ ਉਹ ਕਰੋ।
ਕਿਹੜੇ ਰਾਸ਼ਟਰੀ ਮੁੱਦਿਆਂ ਨੂੰ ਲੈ ਕੇ ਤੁਹਾਨੂੰ ਲੱਗਦਾ ਇਸ ਵਾਰ ਜਿਹੜੀ VOTING ਹੋਈ ਹੈ ਪੰਜਾਬ ਦੇ ਵਿੱਚ?
ਨਹੀਂ, ਦੇਖੋ, ਰਾਸ਼ਟਰੀ ਮੁੱਦੇ ਤਾਂ ਜਿਹੜੇ ਜਿਸ ਤਰੀਕੇ ਦੇ ਨਾਲ ਸਭ ਤੋਂ ਵੱਡਾ ਰਾਸ਼ਟਰ ਇਹ ਅਧਿਕਾਰ ਕਿਹਨੇ ਦਿੱਤਾ? ਕਨਸਟੀਟਿਊਸ਼ਨ ਨੇ, ਸੰਵਿਧਾਨ ਨੇ, ਤੇ ਸੰਵਿਧਾਨ ਹੀ ਅੱਜ ਖਤਰੇ ਦੇ ਵਿੱਚ ਪਾਇਆ ਪਿਆ। ਨੰਬਰ 1, ਜੇ ਸੰਵਿਧਾਨ ਹੀ ਨਾ ਰਿਹਾ ਤੇ ਦੇਸ਼ ਕਿੱਥੋਂ ਰਹੂਗਾ? ਜੇ ਦੇਸ਼ ਹੀ ਨਾ ਰਿਹਾ ਤੇ ਫਿਰ ਆਪਾਂ ਲੋਕ ਤਾਂ ਉਹੀ ਜੋ ਅੰਗਰੇਜ਼ਾਂ ਦੇ ਸਮੇਂ ਸੀਗਾ, ਉਹੀ ਕੁਝ ਫੇਰ ਹੋ ਜਾਣਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਤਾਂ ਹੈ ਨੈਸ਼ਨਲ, ਸਿਰਫ ਮੇਨ ਸਭ ਤੋਂ ਵੱਡਾ ਇਹੀ ਇੱਕ ਇਸ਼ੂ ਹੈ ਕਿ ਡੈਮੋਕ੍ਰੇਸੀ ਨੂੰ ਬਣਾਉਣਾ, ਕਨਸਟੀਟਿਊਸ਼ਨ ਨੂੰ ਬਚਾਉਣਾ, ਲੋਕਤੰਤਰ ਨੂੰ ਬਚਾਉਣਾ। ਦੂਜਾ ਜੋ ਪੰਜਾਬ ਦੇ ਮੁੱਦੇ ਨੇ, ਅੱਜ 2 ਸਾਲਾਂ ਦੇ ਵਿੱਚ ਜਿਹੋ ਜਿਹੇ ਕੰਮ Bhagwant Mann ਸਰਕਾਰ ਨੇ ਕੀਤੇ ਨੇ, ਉਹਨਾਂ ਦੇ ਉੱਪਰ ਫਤਵਾ ਜਿਹੜਾ ਉਹ ਅਸੀਂ ਲੋਕਾਂ ਕੋਲ ਜਾ ਕੇ ਮੰਗ ਰਹੇ ਹਾਂ।
ਅਮਨ ਜੀ, ਇਹ ਤੁਸੀਂ ਲਗਾਤਾਰ ਪ੍ਰਚਾਰ ਕੀਤਾ ਹੈਗਾ ਜੀ ਸਾਰੇ ਕਿਤੇ, ਤੇ ਪਾਰਟੀ ਕਰੇ 13-0, ਤੁਹਾਨੂੰ ਕੀ ਤਰ੍ਹਾਂ ਉਮੀਦ ਲੱਗਦੀ ਹੈਗੀ ਹੈ ਜੀ ਪ੍ਰਚਾਰ ਤੋਂ ਬਾਅਦ ਅੱਜ ਤੁਸੀਂ ਵੋਟ ਵੀ ਪਾ ਦਿੱਤੀ?
ਦੇਖੋ, ਤੁਸੀਂ ਜਿੰਨੀਆਂ ਵੀ ਮੇਰੀਆਂ ਰੈਲੀ ਸਪੀਚਾਂ ਸੁਣੀਆਂ, ਮੈਂ ਇੱਕੋ ਹੀ ਗੱਲ ਕਹੀ ਹੈ ਕਿ ਭਾਈ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਮੈਂ ਅੱਜ ਵੀ VOTING ਹੋ ਰਹੀ ਹੈ, ਗੱਲ ਕਰ ਨਹੀਂ ਸਕਦੇ, ਪਰ ਫਿਰ ਵੀ ਮੈਂ ਬੜੇ ਬੜੇ ਹੌਸਲੇ ਨਾਲ, ਬੜੇ ਵਿਸ਼ਵਾਸ ਦੇ ਨਾਲ ਮੈਂ ਕਹਿ ਸਕਦਾ ਕਿ ਅੱਜ ਵੀ ਪੰਜਾਬ ਦੇ ਲੋਕ ਕੰਮਾਂ ਦੀ ਜਦੋਂ ਗੱਲ ਕਰਨਗੇ, ਕੰਮਾਂ ਦਾ ਮੁਕਾਬਲਾ ਇਹਨਾਂ 2 ਸਾਲ ਦੇ ਕੰਮਾਂ ਦਾ ਪਿਛਲੇ 70 ਸਾਲ ਦੇ ਨਾਲ ਮੁਕਾਬਲਾ ਕਰਨਗੇ ਤੇ 13 ਦੀਆਂ 13 ਸੀਟਾਂ ਆਉਣਗੀਆਂ। ਬਾਕੀ ਕਿਹੜੇ ਹਲਕੇ ਦੇ ਲੋਕ ਕਿੰਨੇ ਕੰਮਾਂ ਦੀ ਕਦਰ ਪਾਉਂਦੇ ਨੇ, ਕਿੰਨੀ ਨਹੀਂ ਪਾਉਂਦੇ, ਘੱਟ ਪਾਉਂਦੇ ਨੇ, ਵੱਧ ਪਾਉਂਦੇ ਨੇ, ਜਾਂ ਕੋਈ ਹੋਰ ਮੁੱਦੇ ਉਹਨਾਂ ਦੇ ਕਿਸੇ ਹੋਰ ਚੀਜ਼ ਉੱਪਰ ਭਾਰੂ ਰਹਿ ਜਾਂਦੇ ਨੇ। ਇਹ ਤਾਂ ਹੁਣ ਥੋੜ੍ਹੇ ਜਿਹੇ ਘੰਟੇ ਰਹਿ ਗਏ, 4 ਤਰੀਕ ਨੂੰ ਪਤਾ ਹੀ ਲੱਗ ਜਾਣਾ ਤੁਹਾਨੂੰ ਸਾਰਿਆਂ ਨੂੰ।
ਮਾਤਾ ਜੀ, ਇੱਕ ਵਾਰ ਫੇਰ ਫਤਵਾ ਮਿਲੇਗਾ ਜਿਸ ਤਰ੍ਹਾਂ ਇਹ ਪਹਿਲਾਂ ਅਮਨ ਜੀ ਨੂੰ
ਕਿੰਨੀ ਕੁ ਖੁਸ਼ੀ ਹੈ ਅੱਜ ਇੱਕ ਵਾਰ ਫਿਰ ਆਪਣੇ ਬੇਟੇ ਨਾਲ ਵੋਟ ਪਾਉਣ ਆਏ ਤੁਸੀਂ ਜੀ?
ਜ਼ਰੂਰ ਮਿਲੂਗਾ ਜੀ, ਫਤਵਾ ਵੀ ਜ਼ਰੂਰ ਮਿਲੂਗਾ, ਪਰ ਮੈਂ ਤਾਂ ਇਹੀ ਕਹੂੰਗੀ ਪਰਮਾਤਮਾ ਨੇ ਇਨਸਾਨ ਨੂੰ ਮਤ ਦੇ ਕੇ ਭੇਜਿਆ, ਆਪਣਾ ਆਪਣਾ ਮਤ ਸਭ ਨੂੰ ਵਰਤਣਾ ਚਾਹੀਦਾ ਔਰ ਵੋਟ ਪਾਉਣ ਜ਼ਰੂਰ ਜਾਣਾ ਚਾਹੀਦਾ।
ਠੀਕ ਹੈ।
ਚਲੋ, ਮਿਹਰਬਾਨੀ ਜੀ।